ਸਤਿ ਸ੍ਰੀ ਅਕਾਲ ਵੱਡੇ ਛੋਟਿਆਂ ਨੂੰ, ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਕਲਾਕਾਰ ਹੋਣ ਦੇ ਨਾਤੇ ਸਭ ਕੁਝ, ਜੋ ਕੁਝ ਵੀ ਅਸੀਂ ਆਪ ਕੱਪੜੇ ਪਾਏ ਹੈ, ਖਾ ਰਹੇ, ਪੀ ਰਹੇ, ਇਹ ਤੁਹਾਡਾ ਦਿੱਤਾ ਹੈ, ਤੇ ਜੇ ਅਸੀਂ ਤੁਹਾਡੇ ਨਾਲ ਨਹੀਂ ਖੜਨਾ, ਫਿਰ ਇਸ ਤੋਂ ਮਾੜਾ ਤਾਂ ਹੋ ਹੀ ਨਹੀਂ ਸਕਦਾ। ਮੈਂ ਜਿੰਨੇ ਵੀ ਕਲਾਕਾਰ ਭਰਾ ਮੇਰੇ ਆਪਣੇ ਘਰਾਂ ਵਿੱਚ ਬੈਠੇ ਸੁਣਦੇ ਹੋਣ, ਚਾਹੇ ਕਿਤੇ ਕਿਤੇ ਵੀ ਬੈਠੇ, ਉਹਨਾਂ ਨੂੰ ਦਰਖਾਸਤ ਕਰਦਾ ਹੈ ਕਿ ਜੇ ਕਿਸਾਨ ਖੁਸ਼ਹਾਲ ਹੈ ਤੇ ਜਹਾਨ ਖੁਸ਼ਹਾਲ ਹੈ। ਸਾਰਿਆਂ ਦਾ ਹੱਕ ਬਣਦਾ ਹੈ। ਜਿੰਨੇ ਵੀ ਆਪਾਂ ਮੇਰੇ ਨੌਜਵਾਨ ਵੀਰ, ਗਰਮਜੋਸ਼ੀ ਵਾਲੇ ਭਰਾ ਇੱਥੇ ਮੌਜੂਦ ਹੋ, ਬੇਨਤੀ ਹੈ ਕਿ ਆਗੂਆਂ ਦੀ ਗੱਲ ਮੰਨਣੀ ਸਾਡਾ ਸਾਰਿਆਂ ਦਾ ਹੱਕ ਹੈ। ਆਗੂ ਸ਼ੁਰੂ ਤੋਂ ਹੀ ਸਾਡੇ ਗੁਰੂਆਂ ਦੀਆਂ ਐਡੀਆਂ ਐਡੀਆਂ ਵੱਡੀਆਂ ਜੰਗਾਂ ਹੋਈਆਂ, ਕਿਸਾਨ ਹੋਏ, ਉਹਨਾਂ ਦੀ ਫੌਜਾਂ ਦੇ ਜਰਨੈਲ ਹੁੰਦੇ ਸੀ ਤੇ ਇਹ ਵੀ ਸਾਡੇ ਜਰਨੈਲ ਨੇ। ਜੋ ਸਾਨੂੰ ਇਹ ਕਰਨ ਕਹਿਣ, ਉਹ ਸਾਡਾ ਮੰਨਣ ਦਾ ਹੱਕ ਆ। ਆਪ ਮੁਹਾਰੇ ਕੁਝ ਨਹੀਂ ਕਰਨਾ। ਇੱਕ ਜੈਕਾਰਾ ਬੋਲ ਦੋ, ਉਸ ਤੋਂ ਬਾਅਦ ਸੁਣਾਉਣਾ ਤੁਹਾਨੂੰ ਗੀਤ। ਬੇਨਤੀ ਹੈ, ਕਲਾਕਾਰ ਕਈ ਭਰਾ ਕਹਿ ਦਿੰਦੇ ਵੀ ਵਿਆਹਾਂ ਸ਼ਾਦੀਆਂ 'ਚ ਤੁਸੀਂ ਇੰਨਾ ਕੁਝ ਕਰਦੇ, ਉੱਥੇ ਨਹੀਂ ਜਾਂਦੇ। ਅਸੀਂ ਪਹਿਲਾਂ ਵੀ ਦਿੱਲੀ ਜਾ ਕੇ ਆਏ ਦੋ ਤਿੰਨ ਵਾਰੀ, ਪਰ ਹੁਣ ਵੀ ਸਾਡੇ ਵੀਰ ਨੇ ਕਿਹਾ, ਵੈਸੇ ਤਾਂ ਵੀ ਕਹਿੰਦੇ ਸੀ ਤਾਂ ਵੀ ਆਉਣਾ ਸੀ, ਕਿਉਂਕਿ ਸ਼ੁਭਦੀਪ ਸਿੱਧੂ ਮੂਸੇਵਾਲਾ, ਸਾਨੂੰ ਉਹਨਾਂ ਦੀ ਜੋੜੀ ਕਿਹਾ ਜਾਂਦਾ ਹੈ ਕਿ ਸਿੱਧੂ ਦੀ ਜੋੜੀ ਹੈ, ਤੇ ਹੈ ਵੀ ਹੈ। ਜਦੋਂ ਤੱਕ ਸਾਹ ਨੇ ਰਵਾਂਗੇ ਵੀ ਤੁਹਾਡੇ ਨਾਲ ਹੈ ਸਾਰੇ ਨਾਲ, ਕਿਉਂਕਿ ਉਹ ਸਾਡਾ ਹੀਰਾ ਵੀ ਤੁਹਾਡੇ ਨਾਲ ਹੁੰਦਾ ਸੀ। ਜੇ ਅੱਜ ਜਿਉਂਦਾ ਹੁੰਦਾ ਤੇ ਸਾਡੇ ਅੱਗੇ ਲੱਗ ਕੇ ਆਉਣਾ ਸੀ। ਆਹ ਭਰਾ ਸਾਡਾ ਹੀਰਾ ਹੈ, ਜਿਉਂਦਾ ਰਵੇ, ਖੁਸ਼ ਰਵੇ, ਖੁਸ਼ਹਾਲ ਰਵੇ, ਬਾਬਾ ਲੰਮੀ ਉਮਰ ਕਰੇ। ਬੋਲੇ ਸੋ ਨਿਹਾਲ। ਮਜ਼ਦੂਰ ਕਿਸਾਨ ਏਕਤਾ, ਕਿਸਾਨ ਏਕਤਾ ਜਿੰਦਾਬਾਦ। ਤੋਂ ਮੈਂ ਗੀਤ ਸੁਣਾਉਣ ਲੱਗੇ ਤੁਹਾਨੂੰ, ਸਾਡਾ ਰਿਕਾਰਡ ਆਇਆ ਹੋਇਆ ਹੈ, ਲਾਡਲੀਆਂ ਫੌਜਾਂ ਗੁਰੂ ਕੀਆਂ, ਉਹਨਾਂ ਤੇ ਇਹ ਮੇਰਾ ਗੀਤ ਹੈ ਜੀ। ਗੀਤ ਦਾ ਨਾਮ ਹੀ ਖਾਲਸਾ ਹੈ। ਤੋ ਹਾਜ਼ਰ ਹੈ ਚੰਦ ਲਈ
ਵੀਰ ਮਾੜੀ ਮਾੜੀ ਸਾਈਡ।
ਸਾਡੇ ਦੋਨਾਂ ਦੇ ਗਾਏ।
ਬੈਠ ਕੇ ਬੈਠ ਕੇ।
ਸਿੰਘ ਗੁਰੂ ਦਸ਼ਮੇਸ਼ ਪਿਤਾ ਦਾ
ਹੱਕ ਸੱਚ ਲਈ ਲੜਦਾ ਆਇਆ,
ਜ਼ਾਲਮ ਦੀ ਧੌਣ ਤੇ ਗੋਡਾ
ਮੋਢੇ ਦੀ ਮੌਤ ਧਰਦਾ ਆਇਆ,
ਜੋ ਵੀ ਅੜਿਆ ਨਾਲ ਖਾਲਸੇ
ਬੇਰਾਂ ਵਾਂਗੂ ਝੜਦਾ ਆਇਆ,
ਜਿੱਥੇ ਹੋਇਆ ਜ਼ੁਲਮ ਖਾਲਸਾ
ਆਨ ਸਲਾਮੀ ਚੜਦਾ ਆਇਆ,
ਮੌਤ ਸਾਹਮਣੇ ਵੇਖ ਕਦੇ ਘਬਰਾਉਣ ਜਾਣਦਾ ਨਹੀਂ।
ਅਕਾਲ ਪੁਰਖ ਦੀ ਫੌਜ ਖਾਲਸਾ ਕੌਣ ਜਾਣਦਾ ਨਹੀਂ? ਅਕਾਲ ਪੁਰਖ ਦੀ ਫੌਜ ਖਾਲਸਾ ਕੌਣ ਜਾਣਦਾ ਨਹੀਂ? ਅੰਮ੍ਰਿਤ ਛਕ ਕੇ ਰੂਪ ਸ਼ੇਰ ਦਾ
ਲੈਂਦਾ ਏ ਫਿਰ ਧਾਰ ਖਾਲਸਾ,
ਲੱਖਾਂ ਚੋਂ ਪਹਿਚਾਣਿਆ ਜਾਂਦਾ।
ਸੱਚੀ ਸਿੰਘ ਸਰਦਾਰ ਖਾਲਸਾ,
ਗਊ ਗਰੀਬ ਤੇ ਮਜ਼ਲੂਮਾਂ ਦੇ
ਕਰਦਾ ਨੀ ਕਦੇ ਵਾਰ ਖਾਲਸਾ,
ਵੈਰੀ ਨੂੰ ਫਿਰ ਰਾਹ ਨਹੀਂ ਲੱਭਦਾ।
ਐਸੀ ਮਾਰੇ ਮਾਰ ਖਾਲਸਾ,
ਰਣ ਦੇ ਅੰਦਰ ਹੋਣੀ ਨੂੰ ਵੀ
ਕਰ ਦਿੰਦਾ ਏ ਹਾਰ ਖਾਲਸਾ,
ਰਣ ਦੇ ਅੰਦਰ ਹੋਣੀ ਨੂੰ ਵੀ ਦੇ ਦਿੰਦਾ ਹਾਰ ਮੌਤ ਸਾਹਮਣੇ ਵੇਖ ਕਦੇ ਘਬਰਾਉਣ ਜਾਣਦਾ ਨਹੀਂ।
ਖਾਲਸਾ। ਅਕਾਲ ਪੁਰਖ ਦੀ ਫੌਜ ਖਾਲਸਾ,
ਕੌਣ ਜਾਣਦਾ ਨਹੀਂ?
ਅਕਾਲ ਪੁਰਖ ਦੀ ਫੌਜ ਖਾਲਸਾ,
ਕੌਣ ਜਾਣਦਾ ਨਹੀਂ?
ਬੋਲੇ ਸੋ ਨਿਹਾਲ।
ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ। ਠੀਕ ਹੈ ਜੀ, ਠੀਕ ਹੈ। ਹੋਰ ਸੁਣਾ ਦਿੰਦੇ ਹਾਂ। ਸਾਨੂੰ ਤੁਸੀਂ ਹੁਕਮ ਲਾਓ, ਪੂਰੀ ਟੀਮ ਲਵਾਂਗੇ। ਠੀਕ ਹੈ ਨਾ? ਢੋਲਕੀਆਂ ਵਾਲਿਆਂ ਨੂੰ ਨਾਲ ਲੈਵਾਂਗੇ। ਅਸੀਂ ਕਿਹਦੇ ਲਈ ਆ? ਤੁਹਾਡੇ ਆ ਤੇ ਤੁਹਾਡੇ ਲਈ ਹਾਜ਼ਰ ਹੈ ਤਨ ਮਨ ਹਮੇਸ਼ਾ ਹੀ। ਚਲੋ ਗੁਲਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਨ ਲੱਗੇ ਹਾਂ ਜੀ। ਸਰਹੰਦ ਦੀ ਕੰਧ ਨਾਲ ਗੁਰੂ ਦਾ ਸਿੱਖ ਕਿਵੇਂ ਗੱਲ ਕਰਦਾ ਹੈ, ਉਸ ਕੰਧ ਨੂੰ ਕਿਵੇਂ ਲਾਮਤਾ ਪਾਉਂਦਾ ਹੈ। ਉਸ ਤੋਂ ਪਹਿਲਾਂ ਸ਼ਾਇਰ ਦੀਪਕ ਜਤੋਈ ਜੀ, ਇਹ ਸ਼ੇਰ ਜਿਹੜਾ ਸਾਰਿਆਂ ਤੇ ਲੱਗਦਾ ਹੈ, ਧਿਆਨ ਨਾਲ ਸੁਣਿਓ ਜਰਾ। ਉਹਨਾਂ ਨੇ ਲਿਖਿਆ ਹੈ, ਐ ਰਾਹੀਆ ਤੂੰ ਰੁਕ ਨਾ, ਕਿਉਂਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਹਥੇਲੀ ਤੇ ਰੱਖੀ ਹੋਈ ਹੈ, ਉਹ ਜ਼ਮਾਨੇ ਨੂੰ ਝੁਕਾਉਂਦੇ ਐ, ਝੁਕਦੇ ਨਹੀਂ ਹੁੰਦੇ। ਸੋ ਜਿਵੇਂ ਅੱਜ ਤੁਸੀਂ ਹਿੱਕ ਡਾਹ ਕੇ ਖੜੇ ਹੋ, ਝੁਕਦੇ ਨਹੀਂ ਹੈ, ਇਸੇ ਤਰ੍ਹਾਂ ਹੀ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਈਨ ਪੁਗਾਈ ਹੈ। ਸੋ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਉਹਨਾਂ ਨੇ ਆਪਣਾ ਸਿਰ ਨੀਵਾਂ ਨਹੀਂ ਹੋਣ ਦਿੱਤਾ, ਸੋ ਆਪਣੇ ਪੰਥ ਨੂੰ ਬਚਾਇਆ। ਉਹਨਾਂ ਬਾਰੇ ਕੁਝ ਕਹਿਣ ਲੱਗੇ ਆ। ਕੰਧੇ ਸਰਹੰਦ ਦੀਏ ਸੁਣ ਹੱਥੀ ਆਰੀਏ, ਕੱਚ ਦੇ ਖਿਡੌਣੇ ਭੰਨੇ ਪੀਰਾਂ ਮਾਰੀਏ। ਫੁੱਲ ਟਾਹਣੀ ਨਾਲ ਤੋੜ ਕੇ ਗਵਾਏ ਵੈਰ ਨੇ, ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਪਾਇਆ ਰੱਬ ਨਾਲ ਵੈਰ ਆਈ ਸੰਗਨਾ, ਮਖਸੂਸ ਪੂਰੀ ਖੈਰ ਹੁਣ ਮੰਗਣਾ। ਸੱਚ ਕਹਿੰਦਾ ਫਿਰ ਹੋਣਗੇ ਸਫਾਏ ਵੈਰ ਨੇ। ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ, thank you.